ਜਦੋਂ ਮੈਂ ਜਲੰਧਰੋਂ ਵਾਪਸ ਆ ਰਿਹਾ ਸੀ, ਮੈਂ ਦੇਖਿਆ ਉਰੇ ਨੂੰ ਆ ਕਾਂਗਰਸੀਆਂ ਦੇ ਚਾਰ ਕੁ ਟੋਟਰੂ ਇਕੱਠੇ ਹੋਏ ਹੋਏ ਸੀਗੇ ਔਰ ਸਾਰੀ ਲੀਡਰਸ਼ਿਪ, ਜਿੰਨੀ ਸਟੇਜ ਤੇ ਲੀਡਰਸ਼ਿਪ ਸੀ, ਓਨੇ ਕੁ ਬੰਦੇ ਥੱਲੇ ਬੈਠੇ ਸੀ। ਮੈਂ ਹੈਰਾਨ ਹੈ, ਬੋਲਣ ਕੀ ਲੱਗੇ ਹੋਏ ਸੀ, ਮੈਂ ਸੁਣਿਆ। ਹੈਰਾਨੀ ਦੀ ਗੱਲ ਤਾਂ ਇੱਕ ਇਹ ਦੇਖਣ ਨੂੰ ਸੀ ਕਿ ਮੈਂ ਵਿਧਾਨ ਸਭਾ 'ਚ ਆਵਾਜ਼ ਚੁੱਕੀ ਸੀ ਕਿ ਕਾਂਗਰਸ ਦੇ ਰਾਜ ਦੇ ਵਿੱਚ ਸ਼ਰਾਬ ਦੀਆਂ ਫੈਕਟਰੀਆਂ ਚੱਲੀਆਂ ਨੇ, ਘਰਾਂ 'ਚ ਲੋਕਾਂ ਦੇ ਸੱਥਰ ਵਿਛਾਤੇ ਇਹਨਾਂ ਨੇ। ਮੈਂ ਉੱਥੇ ਬੋਲਿਆ ਸੀ, ਮੈਂ ਕਿਹਾ ਕੌਣ ਜ਼ਿੰਮੇਵਾਰ ਹੈ ਸ਼ਰਾਬ ਦੀ ਫੈਕਟਰੀਆਂ ਦਾ, ਚੈੱਕ ਕਰਵਾਓ ਕਿਹੜੇ ਕਿਹੜੇ ਕਾਂਗਰਸੀ ਲੀਡਰਾਂ ਦਾ ਹੱਥ ਬੋਲਦਾ ਸੀ, ਕਿਹਦੇ ਨਾਂ ਤੇ ਮੀਟਰ ਲੱਗੇ ਹੋਏ ਸੀ। ਹੈਰਾਨੀ ਦੀ ਗੱਲ ਅੱਜ ਮੈਂ ਦੇਖਦਾ ਆ ਰਿਹਾ ਸੀ ਔਰ ਚੀਕ ਨਿਕਲੀ ਪਈ ਸੀ, ਸਫਾਈ ਨਹੀਂ ਦੇਈ ਜਾ ਰਹੀ ਸੀ। ਔਰ ਸਫਾਈ ਵੀ ਕਿਹਦਾ ਹਵਾਲਾ ਦੇ ਕੇ, ਉਰੇ ਦਾ ਸਾਬਕਾ ਐਮਐਲਏ ਆਪਣੀ ਕਾਰਜਸ਼ੈਲੀ ਤਾਂ ਦੱਸ ਹੀ ਨਹੀਂ ਸਕ ਰਿਹਾ, ਉਹ ਤਾਂ ਬੋਲ ਹੀ ਨਹੀਂ ਰਿਹਾ ਵੀ ਮੈਂ ਕੀ ਸੁਆਹ ਲਾਈ ਆ ਦਸ ਸਾਲ 'ਚ। ਉਹ ਕੀ ਕਹੀ ਜਾਂਦਾ, ਕਹਿੰਦੇ ਜੀ ਸਾਡੇ ਦਾਦਾ ਜੀ ਨੇ ਇੰਨਾ ਕੰਮ ਕੀਤਾ ਜੀ, ਸ਼ਹਾਦਤ ਦੇਤੀ ਜੀ। ਬਈ ਦਿੱਤੀ ਆ, ਕੌਣ ਮੁੱਕਰਦਾ, ਦਾਦਾ ਜੀ ਨੇ ਦਿੱਤੀ ਹੈ। ਫੇਰ ਅੱਗੇ ਤੁਸੀਂ ਕੀ ਕੀਤਾ, ਕੀ ਤੁਹਾਡਾ ਯੋਗਦਾਨ ਕੀ ਹੈ? ਤੁਸੀਂ, ਮੈਂ ਤਾਂ ਸ਼ਰੇਆਮ ਕਹਿੰਦਾ, ਤੁਸੀਂ ਸਮਗਲਰ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ, ਤੁਸੀਂ ਸ਼ਰਾਬ ਦੀਆਂ ਫੈਕਟਰੀਆਂ ਜਿਹੜੀਆਂ ਚਲਾਉਂਦੇ ਹੋ, ਉਹਨਾਂ ਦੇ ਦਾਗ ਆਪਣੇ ਦਾਦਾ ਜੀ ਦੇ ਹਵਾਲੇ ਦੇ ਕੇ ਨਹੀਂ ਧੋ ਸਕਦੇ, ਉਹਨਾਂ ਨਾਲ ਨਹੀਂ ਧੋਏ ਜਾਣੇ। ਸੋ ਇਸ ਕਰਕੇ ਬੱਚਾ ਬੱਚਾ ਜਾਣਦਾ ਇਸ ਏਰੀਏ ਦਾ, ਇਹ ਬੰਨੇ ਚੰਨੇ ਦਾ ਬੱਚਾ ਬੱਚਾ ਜਾਣਦਾ, ਸਫਾਈਆਂ ਨਾ ਦੋ। ਬੱਚਾ ਬੱਚਾ ਜਾਣਦਾ ਕਿ ਸ਼ਰਾਬ ਦੀਆਂ ਫੈਕਟਰੀਆਂ, ਇਹ ਨਸ਼ੇ ਦੇ ਸਮਗਲਰ ਸੀਗੇ ਕੌਣ? ਆ ਗੁਰਦੀਪ ਰਾਣੋ ਵਰਗੇ, ਆ ਪੈਲ ਹਲਕੇ ਦਾ ਸਰ ਸਰਪੰਚ ਗੁਰਦੀਪ ਰਾਣੋ ਅਕਾਲੀਆਂ ਦਾ ਐਮਐਲਏ ਸਾਹਿਬ ਬੈਠੇ ਨੇ ਪੈਲ ਦੇ। ਅੱਗੇ ਜਿਪਸੀ ਲਾਲ ਬੱਤੀ ਵਾਲੀ, ਲਾਲ ਬੱਤੀ ਵਾਲੀ ਜਿਪਸੀ, ਗਨਮੈਨ ਬਾਊਂਸਰ ਰੱਖੇ ਹੋਏ ਔਰ ਰੈੱਡ ਬੀਕਨ ਲਾ ਕੇ ਪੱਚੀ ਕਰੋੜ ਰੁਪਏ ਦੀ ਸਰਪੰਚ ਚਿੱਟੇ ਦੇ ਨਾਲ, ਪੱਚੀ ਕਰੋੜ ਰੁਪਏ ਦੀ ਚਿੱਟੇ ਦੇ ਨਾਲ ਫੜਿਆ ਗਿਆ। ਕਮਾਲ ਦੀ ਗੱਲ ਹੈ, ਛੱਜ ਤਾਂ ਬੋਲੇ, ਛਾਲਣੀ ਕਿਵੇਂ ਬੋਲੇ? ਸਾਰਾ ਪੰਜਾਬ ਲੁੱਟ ਕੇ ਖਾ ਗਏ, ਨਸ਼ੇ ਤੇ ਲਾਤੇ ਬੱਚੇ, ਆਪ ਦੇ ਮਹਿਲ ਬਣਾ ਲਏ, ਆਪ ਦੀਆਂ ਕੋਠੀਆਂ ਪਾ ਲਈਆਂ। ਅੱਜ ਅੱਜ ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਅੱਜ ਪੂਰੀ ਟੀਮ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੀ ਹੋਈ ਹੈ, ਇਹਨਾਂ ਦਾ ਗੰਦ ਸਾਫ਼ ਕਰਨ ਲੱਗੀ ਹੋਈ ਹੈ ਝਾੜੂ ਦੇ ਨਾਲ, ਜਿੱਥੇ ਅਸੀਂ ਸਾਫ਼ ਕਰਨ ਲੱਗੇ ਹੋਏ ਹਾਂ ਝਾੜੂ ਫੇਰ ਫੇਰ ਕੇ ਰੋਜ਼ ਇਹਨਾਂ ਦਾ ਪਾਇਆ ਗੰਦ, ਅੱਜ ਹੁਣ ਚੀਕਾਂ ਨਿਕਲੀਆਂ ਪਈਆਂ ਨੇ, ਚੀਕਾਂ।
ਪਹਿਲਾਂ ਤਾਂ ਇਹ ਫੈਸਲਾ ਕਰ ਲੈਣ, ਆਪਸ 'ਚ ਬਣਦੀ ਹੈ ਇਹਨਾਂ ਦੀ। ਜਿੰਨੇ ਕਾਂਗਰਸ ਦੇ ਲੀਡਰ ਸਾਰੇ ਮੁੱਖ ਮੰਤਰੀ ਦੇ ਦਾਅਵੇਦਾਰ, ਇੱਕ ਦੂਜੇ ਦੀਆਂ ਲੱਤਾਂ ਨੂੰ ਚਿੰਬੜੇ ਪਏ ਨੇ। ਮੈਂ ਕਹਿੰਦਾ ਹਾਲਾਤ ਇਹ ਕੀਤੇ ਪਏ ਨੇ ਕਿ ਇੱਕ ਘੜੀ ਵੀ ਨਹੀਂ ਜਾਂਦੇ। ਆ ਲੁਧਿਆਣੇ ਦੀ ਜਿਮਨੀ ਚੋਣ ਹੋ ਕੇ ਹਟੀ ਹੈ, ਉੱਥੇ ਦਾ ਲੀਡਰ ਆਪਣੇ ਪ੍ਰਧਾਨ ਨੂੰ ਕਹਿੰਦਾ ਮੇਰੇ ਹਲਕੇ 'ਚ ਨਾ ਵੜੀਂ, ਜੇ ਤੂੰ ਮੇਰੇ ਹਲਕੇ 'ਚ ਵੜ ਗਿਆ ਕਹਿੰਦਾ ਤੇਰਾ ਫੁੱਲਾਂ ਨਾਲ ਸਵਾਗਤ ਨਹੀਂ ਕਰਾਂਗੇ, ਫਿਰ ਤੂੰ ਜਾਣਦਾ ਰਹੀਂ। ਸੋਚੋ ਕਿਸ ਹੱਦ ਤੱਕ ਇਹਨਾਂ ਦਾ ਆਪਸ 'ਚ ਟਕਰਾਓ ਹੈ। ਔਰ ਮੈਂ ਅੱਜ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ, ਰੁਕ ਜਾਓ ਇੱਕ ਸਾਲ ਹੋਰ, ਇੱਕ ਸਾਲ ਨੋਟ ਕਰ ਲਿਓ, ਮੀਡੀਆ ਖੜਿਆ ਚੌਥਾ ਥੰਮ ਹੋ ਤੁਸੀਂ ਪਿੱਲਰ, ਅੱਜ ਨੋਟ ਕਰ ਲਿਓ, ਕਾਗਜ਼ ਤੇ ਲਿਖਾ ਲਿਓ, ਤੁਹਾਨੂੰ ਮੈਂ ਉਰੇ ਹੀ ਇਹਨਾਂ ਦੇ ਅੱਧੇ ਲੀਡਰ, ਕਾਂਗਰਸੀਆਂ ਦੇ ਅੱਧੇ ਲੀਡਰ ਨਾ ਭਾਜਪਾ 'ਚ ਭੱਜਦੇ ਦਿਖਾਵਾਂ, ਤੁਸੀਂ ਮੈਨੂੰ ਤਾਂ ਕਿਉਂ ਇਹ ਜਾਣਗੇ, ਕਿਉਂਕਿ ਸਾਰੇ ਦੇ ਸਾਰੇ ਸਿਰੇ ਦੇ ਡਕੈਤ ਨੇ, ਡਾਕੂ ਨੇ, ਲੁੱਟੇ ਹੀ ਇੰਨਾ ਹੋਇਆ, ਲੁੱਟੇ ਹੀ ਇੰਨਾ ਹੋਇਆ। ਸੋ ਹੁਣ ਬਚਣ ਲਈ ਹੋਰ ਕੋਈ ਤਰੀਕਾ ਹੀ ਨਹੀਂ ਬਚਣਾ। ਹੁਣ ਇਹ ਆਪਸ 'ਚ ਆਡੋ ਪਾਟੀ ਹੋ ਕੇ ਇਹ ਹੁਣ ਦੂਜੀਆਂ ਪਾਰਟੀਆਂ ਕੰਨੀ ਨੂੰ ਰੁਖ ਕਰ ਦੇਣਗੇ, ਭੱਜਣਗੇ। ਸੋ ਸਤਰਕ ਰਹੋ। ਮੈਂ ਸਾਰਿਆਂ ਨੂੰ ਇੱਕੋ ਗੱਲ ਕਹਿਣਾ, ਸਿਰ ਜੋੜ ਕੇ ਰੱਖਿਓ। ਅੱਜ ਦੀ ਸਰਕਾਰ ਆਮ ਆਦਮੀ ਪਾਰਟੀ ਵਰਗਾ ਸਰਕਾਰ ਆਈ ਜਾਂ ਮਤਲਬ ਕਿ ਜੋ ਕੰਮ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਪੰਜਾਬ ਦੇ ਲਈ ਕਰਨ ਲੱਗੇ ਹੋਏ ਨੇ, ਮੈਨੂੰ ਨਹੀਂ ਲੱਗਦਾ, ਮੈਂ ਤਾਂ ਅੱਜ ਤੱਕ ਆਪਣੀ ਹਿਸਟਰੀ 'ਚ ਦੇਖਿਆ ਨਹੀਂ, ਕਰੋੜਾਂ ਬੰਦਾ ਇਲਾਜ ਕਰਵਾ ਗਿਆ ਜੀ ਫ੍ਰੀ। ਜਿਹੜਾ ਦਿਲ ਦੇ ਵਿੱਚ ਟੀਕਾ ਲੱਗਦਾ, ਜਿਹੜਾ ਮੌਤ ਦੇ ਮੂੰਹ ਚੋਂ ਬੰਦੇ ਨੂੰ ਕੱਢ ਕੇ ਲਿਆਂਦਾ, ਉਸ ਟੀਕੇ ਦੀ ਕੀਮਤ ਲਗਭਗ ਪੰਜਾਹ ਹਜ਼ਾਰ ਰੁਪਈਆ ਸਰ, ਪੰਜਾਹ ਹਜ਼ਾਰ ਰੁਪਈਆ। ਸਾਡੇ ਖੰਨੇ 'ਚ, ਪੂਰੇ ਪੰਜਾਬ ਦੇ ਅੰਦਰ ਜੇ ਸਭ ਤੋਂ ਵੱਧ ਟੀਕਾ ਲੱਗਿਆ ਤਾਂ ਖੰਨੇ 'ਚ ਦਿਲ ਦਾ ਟੀਕਾ ਲੱਗਿਆ। ਅਸੀਂ ਹੁਣ ਤੱਕ ਸੱਤਰ ਟੀਕੇ ਲਾ ਕੇ ਜਿਹੜੇ ਪੂਰੇ ਨਾੜ 'ਚ ਲੱਗਦੇ ਨੇ, ਜਿਹੜੇ ਦਿਲ ਦੇ ਹਾਰਟ ਅਟੈਕ ਵਾਲੇ ਮਰੀਜ਼ ਨੂੰ ਇਮੀਡੀਏਟਲੀ ਬਚਾਉਂਦੇ ਨੇ, ਸੱਤਰ ਟੀਕੇ, ਪੰਜਾਹ ਹਜ਼ਾਰ ਰੁਪਏ ਦਾ ਟੀਕਾ ਅਸੀਂ ਲਾ ਚੁੱਕੇ ਹਾਂ, ਡਿਪਾਰਟਮੈਂਟ ਉਰੇ ਖੜਾ ਬਈ। ਹੋਰ ਇਸ ਤੋਂ ਬਾਅਦ ਕਈ ਸਰਕਾਰ ਕਰ ਸਕਦੀ ਹੈ। ਅਸੀਂ ਉਨਾਸੀ ਸਾਲ, ਉਨਾਸੀ ਵਾਰ ਆਪਾਂ ਜਦੋਂ ਬਣੇ ਸੀ ਉਦੋਂ ਛਿਹੱਤਰਵਾਂ ਸੀ। ਛਿਹੱਤਰ ਸਾਲਾਂ ਦਾ ਗੰਦ, ਛਿਹੱਤਰ ਸਾਲਾਂ ਦਾ ਪਾਇਆ ਹੋਇਆ ਖਲੇਰਾ ਅਸੀਂ ਸਾਢੇ ਤਿੰਨ ਸਾਲ ਚ ਕਿਵੇਂ ਸਮੇਟ ਦਾਂਗੇ? ਅਸੀਂ ਲੱਗੇ ਹੋਏ ਹਾਂ, ਦਿਨ ਪ੍ਰਤੀ ਰਾਤ ਸਮਰਪਿਤ ਹੋ ਕੇ ਲੱਗੇ ਹੋਏ ਹਾਂ। ਔਰ ਮੈਂ ਦਾਅਵੇ ਨਾਲ ਕਹਿਣਾ, ਤੁਸੀਂ ਨਾਲ ਹੋ, ਪੰਜਾਬ ਦੀ ਸੰਗਤ ਨਾਲ ਹੈ, ਪੰਜਾਬ ਦਾ ਤਿੰਨ ਕਰੋੜ ਆਵਾਮ ਅੱਜ ਆਮ ਆਦਮੀ ਪਾਰਟੀ ਦੇ ਨਾਲ ਖੜਾ, ਪੈਂਹਠ ਲੱਖ ਪੰਜਾਬ ਦੇ ਪਰਿਵਾਰ ਅੱਜ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ। ਔਰ ਮੈਂ ਦਾਅਵੇ ਨਾਲ ਕਹਿਣਾ, ਜਿੱਥੇ ਦੋ ਹਜ਼ਾਰ ਸਤਾਈ ਚ ਆਮ ਆਦਮੀ ਪਾਰਟੀ ਦੀ ਪ੍ਰਚੰਡ ਬਹੁਮਤ ਦੀ ਸਰਕਾਰ ਦੁਬਾਰਾ ਰਿਪੀਟ ਹੋਊਗੀ। ਔਰ ਨਾਲ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਇਹਨਾਂ ਦਾ ਪਾਇਆ ਹੋਇਆ ਜੋ ਗੰਦ ਹੈ, ਜੋ ਇਹਨਾਂ ਦਾ ਪਾਇਆ ਹੋਇਆ ਇਹ ਸਾਰਾ ਗੰਦਲਾ ਸਿਸਟਮ ਹੈ, ਇਹਨੂੰ ਇੱਕ ਇੱਕ ਕਰਕੇ ਸਾਫ਼ ਕਰਦੇ ਜਾਵਾਂਗੇ ਔਰ ਇਸ ਪੰਜਾਬ ਨੂੰ ਇਹਨਾਂ ਸ਼ਹੀਦਾਂ ਦਾ ਜੋ ਸੁਪਨਾ ਸੀ ਉਹ ਪੰਜਾਬ ਬਣਾ ਕੇ ਦਿਆਂਗੇ। ਸੋ ਮੈਂ ਜ਼ਿਆਦਾ ਕੁਝ ਨਾ ਬੋਲਦਾ ਹੋਇਆ, ਮੈਂ ਤਹਿ ਦਿਲ ਦੀ ਗਹਿਰਾਈ ਤੋਂ ਮੈਂ ਪੂਰੀ ਸੰਗਤ ਦਾ, ਪਿੰਡ ਵਾਸੀਆਂ ਦਾ ਧੰਨਵਾਦ ਕਰਦਾ, ਤੁਸੀਂ ਲੰਬੇ ਸਮੇਂ ਤੋਂ ਉਡੀਕਦੇ ਸੀ। ਸੋ ਮੀਡੀਆ ਦਾ ਖਾਸ ਤੌਰ ਤੇ ਬੜੀ ਤਾਦਾਦ ਦੇ ਵਿੱਚ ਅੱਜ ਸਾਡੇ ਭਰਾ ਮੀਡੀਆ ਤੋਂ ਪਹੁੰਚੇ ਨੇ, ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਸ਼ਹੀਦ ਮਾਸਟਰ ਕਰਨੈਲ ਸਿੰਘ ਜੀ ਈਸੜੂ ਸਾਹਿਬ ਦੇ ਪਰਿਵਾਰ ਚੋਂ ਪਰਿਵਾਰ ਦੇ ਅੱਗੇ ਜੀ ਆਏ ਬੈਠੇ ਨੇ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਨੂੰ ਸਤਿਕਾਰ ਵੀ ਦਿੰਦਾ ਕਿ ਤੁਹਾਡੇ ਅੰਦਰ ਉਹ ਖੂਨ ਦੌੜਦਾ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਸਾਡੇ ਸਮਾਜ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਸੋ ਬੋਲਦੇ ਹੋਏ ਕੁਝ ਵੱਧ ਘੱਟ ਲਫ਼ਜ਼ ਬੋਲੇ ਹੋਣ, ਖਿਮਾ ਦੇ ਜਾਚਕ ਹੈ। ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ।